ਮੰਮਾ ਜੀ, ਤੁਸੀਂ ਕੀ ਕਰ ਰਹੇ ਹੋ?
ਅੱਜ ਮੈਂ ਪੁੱਤ ਜੀ, ਆ ਮੇਰਾ ਸੂਟ ਸੀ ਨਾ ਪਿਓਰ ਦਾ ਜਿਹੜਾ, ਇਹਨੂੰ ਧੋ ਰਹੀ ਹਾਂ।
ਹਾਂਜੀ। ਨਾਲੇ ਤਾਂ ਕਹਿੰਦੇ ਨੇ ਘਰੇ ਧੋਤੇ ਤੋਂ ਖਰਾਬ ਹੋ ਜਾਂਦੇ ਨੇ ਪਿਓਰ ਦੇ ਸੂਟ। ਇੰਨਾ ਮਹਿੰਗਾ ਸੂਟ ਹੈ, ਤੁਹਾਨੇ ਖਰਾਬ ਕਰਨੇ ਇਹਨੂੰ ਘਰੇ ਧੋ ਕੇ?
ਪੁੱਤ ਜੀ, ਇਹ ਬਿਲਕੁਲ ਖਰਾਬ ਨਹੀਂ ਹੁੰਦੇ। ਦੇਖੋ, ਅੱਜ ਤੁਹਾਨੂੰ ਮੈਂ ਦੱਸਦੀ ਹਾਂ ਕਿ ਪਿਓਰ ਦੇ ਸੂਟਾਂ ਨੂੰ ਕਿਵੇਂ ਧੋਈਂਦਾ। ਜਿੱਦਾਂ ਕਿ ਆਪਾਂ ਕਈ ਵੀਡੀਓ ਦੇਖ ਚੁੱਕੇ ਹਾਂ ਵੀ ਹਾਂ, ਘਰੇ ਡਰਾਈ ਕਲੀਨ ਕਰਨੀ ਦੱਸਦੇ ਆ ਤੁਹਾਨੂੰ ਇੱਦਾਂ ਇੱਦਾਂ, ਉਹਦੇ ਵਿੱਚ ਪੈਟਰੋਲ ਪਾ ਲਓ ਹਨਾ, ਜਾਂ ਕੋਸੇ ਪਾਣੀ 'ਚ ਪਾ ਲਓ। ਅਗਰ ਤੁਸੀਂ ਪਿਓਰ ਦੇ ਸੂਟ ਨੂੰ ਕੋਸੇ ਪਾਣੀ ਦੇ ਵਿੱਚ ਪਾਤਾ ਨਾ, ਤਾਂ ਉਹ ਬਿਲਕੁਲ ਇਕੱਠਾ ਹੋ ਜਾਊਗਾ। ਜਦੋਂ ਵੀ ਆਪਾਂ ਨੇ ਇਹਨੂੰ ਧੋਣਾ, ਬਿਲਕੁਲ ਠੰਡੇ ਪਾਣੀ 'ਚ ਧੋਣਾ। ਮੈਂ ਤੁਹਾਨੂੰ ਅੱਜ ਧੋਣ ਦਾ ਤਰੀਕਾ ਦੱਸਦੀ ਹਾਂ। ਦੇਖੋ, ਮੈਂ ਇਹਨਾਂ ਨੂੰ ਮਸ਼ੀਨ ਦੇ ਵਿੱਚ ਹੀ ਧੋ ਦਿੰਨੀ ਆ। ਦੇਖੋ, ਮੇਰਾ ਬਿਲਕੁਲ ਪਿਓਰ ਦਾ ਸੂਟ ਹੈ ਇਹ, ਇਨਰ ਵੀ ਲੱਗੀ ਹੋਈ ਆ।
ਵਾਹ ਮੰਮਾ।
ਦੇਖੋ, ਕਿੰਨਾ ਸੋਹਣਾ ਹੋ ਗਿਆ ਨਾ, ਕਿੰਨਾ ਗੰਦਾ ਸੀਗਾ।
ਹਾਂਜੀ ਮੰਮਾ।
ਤੇ ਮੈਂ ਸਭ ਤੋਂ ਪਹਿਲਾਂ ਨਾ ਠੰਡਾ ਪਾਣੀ ਪਾ ਕੇ ਮਸ਼ੀਨ 'ਚ ਥੋੜਾ ਜਿਹਾ ਬਾਲਟੀ 'ਚ ਸ਼ੈਂਪੂ ਪਾ ਲੈਣੀ ਆ, ਉਹ ਸ਼ੈਂਪੂ ਤੇ ਥੋੜਾ ਜਿਹਾ ਨਮਕ, ਫਿਰ ਆਪਾਂ ਉਹਨੂੰ ਪਾ ਕੇ ਮਸ਼ੀਨ ਦੇ ਵਿੱਚ ਆਪਦੇ ਸੂਟ ਨੂੰ ਪਾ ਲਓ। ਇੱਕ ਹੋਰ ਗੱਲ ਮੈਂ ਤੁਹਾਨੂੰ ਖਾਸ ਦੱਸ ਰਹੀ ਹਾਂ, ਜਦੋਂ ਵੀ ਤੁਸੀਂ ਆਪਦਾ ਸੂਟ ਨੂੰ ਸਿਲਾਈ ਕਰਾਉਣਾ ਪਿਓਰ ਦੇ ਨੂੰ, ਆਮ ਨਾ ਸੂਟ ਨੂੰ ਧੋ ਦਿੰਦੀਆਂ ਨੇ, ਉਹਦੀ ਜਿਹੜੀ ਇਨਰ ਹੁੰਦੀ ਹੈ ਨਾ, ਉਹਨੂੰ ਵਧੀਆ ਸਰਫ ਵਾਲੇ ਪਾਣੀ 'ਚ ਧੋ ਕੇ ਫੇਰ ਆਪਦੇ ਸੂਟ ਨੂੰ ਸਿਲਾਈ ਕਰਾਓ ਤਾਂ ਕਿ ਉਹ ਸੁੰਗੜੇ। ਦੇਖੋ, ਮੈਂ ਇਹ ਸੂਟ ਨੂੰ ਮੈਂ ਘਰੇ ਹੀ ਵਾਸ਼ ਕਰਦੀ ਹਾਂ। ਜਿੰਨੇ ਵੀ ਮੇਰੇ ਪਿਓਰ ਦੇ ਸੂਟ ਨੇ, ਮੈਂ ਕਦੇ ਡਰਾਈ ਕਲੀਨ ਨਹੀਂ ਕਰਾਈ ਤੇ ਕਦੇ ਵੀ ਮੇਰਾ ਸੂਟ ਕੋਈ ਇਕੱਠਾ ਨਹੀਂ ਹੋਇਆ। ਤਾਂ ਤੁਸੀਂ ਥੋੜਾ ਜਿਹਾ ਸ਼ੈਂਪੂ ਲੈ ਕੇ ਮਸ਼ੀਨ ਦੇ ਵਿੱਚ ਉਹਨੂੰ ਧੋ ਸਕਦੇ ਹੋ। ਜੇ ਤੁਹਾਡੇ ਸੂਟ ਜ਼ਿਆਦਾ ਗੰਦੇ ਨੇ ਤਾਂ ਪੰਜ ਦਸ ਮਿੰਟ ਵੱਧ ਰੱਖ ਲਓ, ਨਹੀਂ ਤਾਂ ਦੋ ਤਿੰਨ ਗੇੜੇ ਦਵਾਓ ਤੇ ਤੁਹਾਡਾ ਸੂਟ ਪੂਰਾ ਸੋਹਣਾ। ਤੁਸੀਂ ਇਹ ਕਰਕੇ ਦੇਖਿਓ ਤੇ ਸਾਨੂੰ ਦੱਸਿਓ ਕਮੈਂਟ ਦੇ ਵਿੱਚ ਕਿ ਤੁਹਾਡੇ ਕੱਪੜੇ ਕਿੱਦਾਂ ਧੋਤੇ ਗਏ। ਬਿਲਕੁਲ ਠੰਡੇ ਪਾਣੀ ਦੇ ਵਿੱਚ ਧੋਣੇ ਨੇ ਇਹ, ਬਾਅਦ ਦੇ ਵਿੱਚ ਵੀ ਬਿਲਕੁਲ ਠੰਡੇ ਪਾਣੀ ਦੇ ਵਿੱਚ, ਕੋਸਾ ਪਾਣੀ ਬਿਲਕੁਲ ਨਹੀਂ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਅੱਜ ਫਰੈਂਡਸ, ਤੁਹਾਨੂੰ ਮੇਰੇ ਮੰਮਾ ਨੇ ਕਿੰਨਾ ਵਧੀਆ ਤਰੀਕਾ ਦੱਸਿਆ ਘਰੇ ਪਿਓਰ ਦੇ ਸੂਟ ਧੋਣ ਦਾ ਤੇ ਤੁਹਾਡੇ ਕਿੰਨੇ ਪੈਸੇ ਬਚਾਏ ਨੇ ਮੰਮਾ ਨੇ। ਇਸ ਗੱਲ ਤੇ ਮੰਮਾ ਨੂੰ ਇੱਕ ਲਾਈਕ, ਸਬਸਕ੍ਰਾਈਬ ਤੇ ਕਮੈਂਟ ਤਾਂ ਜ਼ਰੂਰ ਚਾਹੀਦਾ ਹੈਗਾ। ਠੀਕ ਹੈ ਫਰੈਂਡਸ, ਤਾਂ ਅਗਲੀ ਵੀਡੀਓ ਦੇ ਲਈ ਮਿਲਦੇ ਹਾਂ। Bye bye.